ਸਵਾਲ ਇਹ ਹੈ ਕਿ ਸੰਵਿਧਾਨ ਦੀ 21ਵੀਂ ਧਾਰਾ ਜ਼ਿੰਦਗੀ ਜਿਉਣ ਦਾ, ਜ਼ਿੰਦਗੀ ਦੀ ਗਰੰਟੀ ਦਾ ਬੁਨਿਆਦੀ ਹੱਕ ਹੈ। ਜਿਹੜੀ ਸਰਕਾਰ ਕੋਈ ਵੀ ਹੈ, ਉਹ ਸੂਬੇ ਦੀ ਹੋਵੇ ਜਾਂ ਕੇਂਦਰ ਦੀ ਹੋਵੇ, ਆਪਣਾ ਸੰਵਿਧਾਨ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਰਹਿੰਦੀ, ਤਾਂ ਉਹਨੂੰ ਆਪਣੀ ਗੱਦੀ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ ਰਹਿੰਦਾ, ਕਿਉਂਕਿ ਤੁਸੀਂ ਇੱਕ ਸੰਵਿਧਾਨ ਦੇ ਮੁਤਾਬਕ ਚੱਲਣਾ ਹੁੰਦਾ ਹੈ, ਇੱਕ ਉਸ ਸਾਰੇ ਮਾਮਲੇ ਦੇ ਮੁਤਾਬਕ ਚੱਲਣਾ ਹੁੰਦਾ ਹੈ। ਔਰ ਇਸੇ ਸਾਰੇ ਮਾਮਲੇ ਦੇ ਵਿੱਚ ਜਿਹੜੀਆਂ ਬਹੁਤ ਵੱਡੀਆਂ ਮੂਵਮੈਂਟਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਗੰਦੇ ਪਾਣੀ ਨੂੰ ਲੈ ਕੇ ਵੀ ਚੱਲ ਰਹੀਆਂ ਨੇ। ਦੁਨੀਆ ਭਰ ਦੇ ਵਿੱਚ ਸੰਕਟ ਹੈ ਪਾਣੀ ਤੇ। ਪਹਿਲੀ ਲੜਾਈ 1964 ਚ ਹੋ ਚੁੱਕੀ ਹੈ। ਉਹ ਲੜਾਈ ਕਿਵੇਂ ਹੋਈ ਹੈ? ਉਹ ਜਾਰਡਨ ਦਰਿਆ ਹੈ। ਜਾਰਡਨ ਇੱਕ ਦੇਸ਼ ਹੈ ਜਿਹਦਾ ਨਾਂ ਹੀ ਜਾਰਡਨ ਦਰਿਆ ਦੇ ਨਾਂ ਤੇ ਰੱਖਿਆ ਗਿਆ ਹੈ। ਜਿਵੇਂ ਪੰਜਾਬ ਇੱਕ ਸੂਬਾ ਹੈ ਜਿਹਦਾ ਨਾਂ ਹੀ ਪੰਜਾਬ ਪੰਜ ਦਰਿਆਵਾਂ ਦੇ ਨਾਂ ਤੇ ਰੱਖਿਆ ਗਿਆ। ਪਰ ਉਹ ਜਾਰਡਨ ਦਰਿਆ ਤੋਂ 64 ਚ ਧੱਕੇ ਨਾਲ ਇਜ਼ਰਾਈਲ ਨੇ ਉਹ ਦਰਿਆ ਖੋਲ੍ਹ ਲਿਆ, ਪੁੱਠੇ ਪਾਸੇ ਨੂੰ ਉਹਦਾ ਰੁਖ ਮੋੜ ਕੇ। ਇੱਕ ਤੁਪਕਾ ਵੀ ਜਾਰਡਨ ਦੇ ਵਾਸੀ ਨੂੰ ਪਾਣੀ ਨਹੀਂ ਮਿਲਦਾ। ਉਹੀ ਪਾਣੀ ਤੁਹਾਨੂੰ ਪੰਜ ਦਰਿਆਵਾਂ ਦੇ ਧਰਤੀ ਦੇ ਬੰਦਿਆਂ ਨੂੰ ਵੀ ਨਹੀਂ ਮਿਲੇਗਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤੁਪਕਾ ਨਹੀਂ ਮਿਲੇਗਾ ਵਗਦੇ ਪਾਣੀਆਂ 'ਚ, ਕਿਉਂਕਿ ਨਾਲੇ ਬਣ ਗਏ ਨੇ ਦਰਿਆ ਤੇ ਨਾਲ ਉਹ ਪੋਲਿਊਟ ਹੋ ਰਹੇ ਨੇ ਉਸ ਲੈਵਲ ਤੇ। ਜਦੋਂ ਦਰਿਆ ਸੁੱਕਦੇ ਨੇ, ਉਦੋਂ